ਹੋ ਗਈ। ਚੱਲ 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 ਚੱਲ। ਉਹ ਲੱਗੀ, ਉਹ ਹਾਲਾਤ ਕੋਲ ਹਾਏ। ਉਹ ਡਰਾਈਵਰ ਆ ਮਾਰ ਗਿਆ ਓਏ।
ਓਏ ਆ ਕਿਆ ਯਾਰ, ਇਹ ਬੰਦੇ ਵੇ ਕੇ
ਆ ਬੰਦੇ ਓਏ ਕੁਛ ਇਹ ਕਿਵੇਂ ਦਰਖਤ ਨਹੀਂ ਪੱਟਦੇ ਹੁੰਦੇ ਆਪਾਂ, ਉਵੇਂ ਮੰਡ ਗਏ ਇਹ। ਹੋ ਗਈ। ਚੱਲ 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 ਭਾਈ। ਓਏ ਊਂ ਨਾ ਟੋਬੇ ਤਾਰ ਦਿਓ ਕਿਤੇ ਓਏ। ਉਹ ਬੱਸ ਰੋਕ ਲਾ। ਚੱਲ ਇਹ ਚ ਬਾਈ ਚਾਦਰਾਂ ਚ ਨਾ ਵਜਨ ਖਾਸਾ ਕਰ। ਹੇ ਹੇ ਹੇ, ਟੇਢੀ ਜਿਹੀ ਕਿਵੇਂ ਹੋ ਗਈ ਸੀ? ਪਰਾਂ ਹੋ ਜਾ ਪਰਾਂ। ਚੱਲ ਚੱਲ ਚੱਲ। ਓਏ ਕੌਲੇ ਨਾ ਲੱਗੂ। ਓ ਬੱਸ ਉਹ ਲੱਗੀ, ਉਹ ਹਾਲਾਤ ਕੌਲਾ ਹਾਏ। ਓਏ ਕੌਲੇ ਨਾ ਲੱਗ ਗਈਆਂ ਇੱਥੋਂ। ਹੌਲੀ ਚੱਲ ਚੱਲ, ਸਹੀ ਹੈ। ਉਹ ਡਰਾਈਵਰ ਆ ਮਾਰ ਗਿਆ ਓਏ।
ਓਏ ਆ ਕਿਆ ਯਾਰ, ਇਹ ਬੰਦੇ ਵੇ ਕੇ
ਆਕ ਮਾਰ ਗਿਆ ਬਾਈ, ਆ ਦੇਖ।
ਇੰਨੀ ਰੇਸ ਦੇਣ ਦੀ ਕੀ ਲੋੜ ਹੈ?
ਹੇ ਉਹ ਦੁਬਾਰੇ ਮਾਰੂਗਾ। ਓਏ ਉੱਠ। ਮੈਨੂੰ ਲੱਗਦਾ
ਤੇ ਪੁੰਡੀ ਆ ਫੜ ਲੈਂਦੇ।
ਦੋ ਕੌਲਿਆਂ ਨਾਲ ਕੰਮ ਹੋ ਗਿਆ ਸਾਡਾ, ਇੱਕ ਆਹ ਇੱਕ ਆਹ ਕਰਤਾ।
ਤੂੰ ਉੱਥੇ ਲੱਦ ਲੈ, 20 ਦਾ ਬੰਦੇ ਫਿਰਦੇ ਆ ਯਾਰ।
ਬਾਹਰ ਕਰਕੇ ਬਾਹਰ ਹੀ ਲਾਈ।
ਉਹੀ ਵੜ ਜਾਂਦੀ ਇਹ ਹੁੰਦੀ ਕੀ ਲੋੜ ਸੀ? ਓਏ ਆਹ ਲੰਮਾ ਕਰ ਕੇ
ਚਲੋ ਕੋਈ ਨਹੀਂ ਯਾਰ, ਫਿਰ ਹੁਣ ਕਿਹੜਾ ਕੰਮ ਹੋ ਗਿਆ ਹੋ ਗਿਆ।
ਨਾ ਕੋਈ ਜ਼ਿਆਦੇ ਵਜਨ ਦੀ ਭਜਾ ਕੇ ਚੜਾਉਣ ਵਾਲਾ।
ਵਜਨ ਤਾਂ ਖਾਰ ਖਾਸਾ ਹੈਗਾ, ਵਜਨ ਤਾਂ ਭਾਈ ਖਾਸਾ ਹੈਗਾ। ਆਹ ਦੇਖ ਟੀਨਾਂ ਆਈਆਂ ਦੇਖੀ, ਤੇ ਛੋਟੀਆਂ ਆ ਸਿੰਘਾਂ ਦੇਖ, ਆ ਵੀ ਇੰਨੀਆਂ ਵੀ ਹੈਗੀਆਂ ਦੇਖ, ਤੇ ਛੋਟੀਆਂ ਆ ਦੇਖ। ਇਸ ਪਾਸੇ ਤੋਂ ਪਤਾ ਲੱਗਦਾ ਆ ਦੇਖ ਇੰਨੀਆਂ।
ਤਿਲਕਦੀ ਦੁਲਕਦੀ ਇਹਨਾਂ ਨਹੀਂ ਖੋਲੇ ਤੋਂ।
ਚੱਲ ਲਾਉਣੇ ਆ ਕਿਰਾ ਇਹਨਾਂ ਨੂੰ। ਹੁਣ ਆਪਾਂ ਲਾਉਣੇ ਚਾਦਰਾਂ। ਇਹ ਚਾਦਰਾਂ ਨਾ ਖਾਸੀ ਭਾਰੀਆਂ, ਇਹ ਚੌੜਾ ਵਾਲਾ ਕੰਮ ਨਹੀਂਗਾ। ਚਲੋ ਓ ਦੋਨੇ ਹੱਥ ਚੌੜੇ ਕਰਨਾ ਤੂੰ ਬਾਬਾ। ਓਏ ਐਂ ਕਰ, ਥੱਲੇ ਬੱਜੂ ਦੂਜੂ ਦਾ ਅੰਦਰ। ਹਾਏ ਹਾਏ ਹਾਏ।
ਕੋਈ ਨਾ ਆਂਦਾ ਮੇਰੇ ਪਿੱਛਾ ਨਹੀਂ ਨਾ ਪਿੱਛੇ ਨੂੰ ਛੇਤੀ ਜਾਊ ਚਾਦਰ।
ਹੁਣ ਸਿਰ ਤੇ ਧਰ, ਹੌਲੀ ਸਿਰ ਤੇ, ਸਿਰ ਤੇ।
ਆਪ ਹੀ ਚੱਕ ਲੈ ਬਾਹਰ ਹੀ। ਜੇ ਪਿੱਛੇ ਨਹੀਂ ਨਹੀਂ ਪਿੱਛੇ ਦਾ ਇਹ ਵੀ ਨਹੀਂ ਮੇਰੀ ਚਾਦਰ। ਬਾਹਰ ਲਾ ਸਾਨਾ ਉਹਦਾ ਬੰਦਾ ਆ ਨਾਲ ਨਾਲ ਬਣਾ ਕੇ।
ਜੀ ਸਰ, ਇੱਧਰਲੇ ਪਾਸੇ।
ਹਾਂ, ਜਿਵੇਂ ਘਰੇ ਕੰਮ ਕਰਦਾ ਹੈ।
ਉਹ ਕਾਹ ਨਾ ਕਰੋ, ਖੜ ਜਾਓ ਸੰਗ ਤੇ। ਲੈ ਲਿਆ ਓਏ।
ਉਹ ਫੜ ਫੜ ਬਾਬਾ, ਥੱਲੇ ਵੜ ਨਾ। ਚਲਾ।
ਉਹ ਪਿੱਛੇ ਨੀਵਾਂ ਆ ਗਿਆ। ਜੇ ਕਰਨੀ ਹੋਵੇ ਕੰਮ ਚੱਲਦਾ ਹੀ ਨਹੀਂ।
ਓਏ, ਉੱਤੇ ਚੜ੍ਹਦੇ ਆ ਦੇਖ ਨਾ।
ਚੱਲ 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 ਚੱਲ। ਉੱਤੇ ਹੁਣ ਨਾ ਚੜਾਂਗੇ ਤਾਂ ਫਿਰ ਛੱਤ ਪਾਈ ਤੇ ਕਿਵੇਂ ਚੜਾਂਗੇ?
ਬਾਈ ਭਾਰ
ਤੂੰ ਕਰ ਦੇ ਬਣਾ ਥੱਲੇ।
ਹਾਂ,
ਮਾਰੋ ਹੱਥ ਪਾ ਲਓ।
ਸੌ ਵੀ ਰਹਿੰਦੇ ਮੁੰਡੇ।
ਇੱਥੇ ਬਈ ਚੱਲਦੇ ਬਈ।
ਫਿਰ ਤੁਸੀਂ ਲਾਓ, ਲੈ ਖੜੇ, ਮੈਂ ਬਣਾਉਣਾ ਵੀਡੀਓ।
ਓ ਮੈਂ ਪਾਲਾ ਦੇ ਤੂੰ।
ਹਾਂਜੀ ਦੋਸਤੋ, ਆਪਾਂ ਚਾਦਰਾਂ ਲਾਈ ਜਾਂਦੇ ਸੀ ਤੇ ਹੁਣ ਤੁਹਾਨੂੰ ਆਹ ਦਿਖਾਉਣੇ ਆ। ਦੇਖ, ਇਹ ਖਰਾ ਇਹ। ਓਏ ਪਿੱਛੇ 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 ਬਾਈ, ਪਿੱਛੇ।
ਲੰਮੇ ਵਾਲੀ ਆ ਯਾਰ, ਮੇਰੇ ਕੀ ਸਾਰੇ ਯਾਰ।
ਲੈ ਹੱਦ ਹੋ ਗਈ ਯਾਰ।
ਤੁਸੀਂ ਹੱਥ ਪਾ ਲਓ।
ਉਹ ਰੋਈ ਜਾਂਦਾ ਹੈ। ਉਹ ਰੋਈ ਜਾਂਦੇ ਆ ਓਏ ਉਹ। ਆਹ ਦੇਖ ਬਈ, ਲੰਮਾ ਹੈ। ਪਹਿਲਾਂ ਇੱਥੋਂ ਖਰਕ ਸੇਵਾਦਾਰ ਇੱਥੋਂ ਲਾਉਂਦੇ ਆ ਹਨਾ ਗਾਹਾਂ ਨੂੰ, ਫਿਰ ਉੱਥੋਂ ਮੁੰਡਾ ਉਹ ਫੜ ਕੇ ਤੇ ਗਾਹਾਂ ਸੇਵਾਦਾਰ ਉਹ ਫੜ ਕੇ ਤੇ ਉਹ ਘਬਰਾ ਗਿਆ।
ਜ਼ੋਰ ਨਹੀਂ ਲਾਉਂਦਾ ਕਿਸੇ।
ਆਹ ਮੁੰਡਾ ਡਰਾਈਵਰ ਖੰਘ ਕੱਢਦੀ ਇਹਦੀ, ਆਹ ਪ੍ਰਧਾਨ ਦੀ ਖੰਘ ਕੱਢਦੀ ਸੀ ਬਾਹਰ। ਇੱਕ ਚੱਕਣੀ ਦੋ ਏਦਾਂ।
ਯਾਰ ਰੇਡੀਓ ਤੇ ਬੜਾ ਕੰਮ ਖੜ ਜਾ ਕੋਲ।
ਔਰ ਜਾਉਂ ਤਾਂ ਅੱਧਾ ਘੰਟਾ।
ਚਾਹ ਕੋਲ ਲੰਘ ਰਿਹਾ ਬੜਾ ਕਰਾ ਸਾਨੂੰ ਸਵਾਲ ਆ ਨਹੀਂ। ਕਿਵੇਂ? ਚਾਹ ਮੈਂ ਦੇ ਮਿਸਤਰੀ ਕੋਲ ਖੜ ਜਾ ਫਿਰ। ਚਾਹ ਬਣੀ ਪਈ ਆ, ਲੈ ਜਾ। ਲਾਉਣਾ ਕਰ ਕੰਮ ਫਿਰ।
ਕੰਮ ਡਨ ਹੋ ਗਿਆ, ਡਨ ਹੋ ਗਿਆ।
ਦੇਖੀ ਬੜਾ ਨਹੀਂ ਪਤਾ ਨਹੀਂ। ਚਾਹ ਬਣੀ ਪਈ ਆ, ਤਿਆਰ ਕਰੀ ਜਾਂਦੀ ਨਹੀਂ।
ਉਹ ਚਾਹ ਕਰੀ ਲੈ ਨਹੀਂ ਕਰਕੇ ਕੋਈ।
ਹਵਾ ਜੀ ਕਿਉਂ ਜਾਂਦੀ ਹੈ? ਓਏ ਬਸ ਓਏ,
ਤਾਂ ਹੁਣ ਸਾਡੀ ਬਣਾ ਉਹਨੂੰ ਦੋ ਕੱਲੇ ਉਹਨੂੰ ਜ਼ੂਮ ਕਰੀਏ ਨਾ।
ਹਾਏ ਕਾਕੇ ਹੈ ਬੈਠ ਚੱਕ ਦੇ।
ਆ ਰੰਗ ਲਾਉਣਾ ਹੈ?
ਗੈਂਗ ਤਾਂ ਲੱਗਿਆ ਪਿਆ ਪੂਰਾ ਜ਼ੋਰ।
ਇਹਨੂੰ ਬੰਨ ਦੇ ਮੜੀ ਹੈ ਨਾ ਬੰਨ ਦੇ ਨਾ ਕਿੱਥੋਂ ਆਉਂਦਾ।
ਤੜਕੇ ਕੱਲ ਨੂੰ ਮੈਂ 11 ਵਜੇ ਆ।
ਚੱਲ ਕੱਢ ਲਈ।
ਕੱਲ ਨੂੰ ਫਿਰ ਛੱਡ ਆ ਕੇ ਪਰਸੋਂ।
ਕੱਲ ਨੂੰ ਹੈ, ਪਰਸੋਂ ਹੈ।
ਪਰਸੋਂ ਆ।
ਰਾਗ ਲੋ ਕਹਿੰਦਾ
ਸਿਰ ਕਰੋ ਥੱਲੇ ਸਾਰਾ।
ਤਾਂ ਕਰ ਲੈਣੇ ਆ।
ਫੜ ਓਏ, ਫੜ ਫੜ, ਚੌੜੇ ਹੱਥ ਰੱਖ। ਹਾਂਜੀ ਦੋਸਤੋ, ਆ ਛੋਟੀਆਂ ਸਿੰਘਾਂ ਤੇ ਇਧਰੋਂ ਹਰਪ੍ਰੀਤ ਡਾਊਨ ਤੇ ਇਧਰੋਂ ਮੇਰਾ ਬਾਬਾ ਲੱਗ ਰਿਹਾ ਸੀ। ਸ਼ਾਬਾਸ਼ ਏ।
ਇੱਧਰ ਦੋ ਆਪ ਦੇ ਡਰਾਈਵਰ।
ਤੇ ਲਾਸਟ ਸੀਗੇ ਆ ਪੀਸ ਆ ਚੱਕ ਲਏ ਮੁੰਡੇ।
ਦੋ ਆ ਬਈ ਦੋ।
ਦੋ ਕਿੱਥੇ ਪੰਗਾ ਆਹ?
ਦੋ ਹਾਂ ਜੁਲਮੇ।
ਇਹ ਦੋ ਲਏ ਆ।
ਪ੍ਰਧਾਨ ਸਾਹਿਬ ਆ।
ਤੇ ਬਈ ਸਾਨੂੰ ਇੰਨਾ ਟਾਈਮ ਲੱਗ ਗਿਆ ਕਿ ਇੱਕ ਕੋਈ ਟਰੱਕ ਲੋਹੇ ਦਾ ਲਾਹਿਆ ਹੁੰਦਾ ਹੈ, ਕਿਉਂਕਿ ਇਹ ਦੇ ਹਾਂ ਉਹ ਇਹ ਐਂ ਲੱਗਦਾ ਉਹਦੇ ਉੱਤੇ ਧਰਨੀਆਂ ਦੇਖ ਲਓ ਕਿੰਨੀਆਂ ਹੋਣਗੀਆਂ, ਇਹ ਕਿੰਨੀਆਂ ਟੋਟਲ ਹੋਏ।
ਮੰਨ ਲਓ ਭਾਈ।
ਇਹ ਕਾਫੀ ਮਾਲ ਸੀ, ਸਾਨੂੰ ਲੱਗ ਗਿਆ ਘੱਟੋ ਘੱਟ ਘੰਟਾ।
ਚਾਹ ਬਾਈ ਨੂੰ ਪਿਆ।
ਚਾਹ ਬਾਈ ਨੂੰ
35 ਬਈ ਆ ਲੰਮੀਆਂ ਸੀ ਖਾਸੀਆਂ, ਆਹ ਤਾਂ 20 ਫੁੱਟੀਆਂ ਹੋਣਗੀਆਂ ਨਾ ਓਏ।
26।
26 ਫੁੱਟ ਇੱਕ।
ਆਹ ਕਿੰਨੀ ਆ?
13 16 130 ਰੁਪਏ ਗੁਣਾ ਕਰ ਲੈ ਇੱਕ ਤੇ।
ਹਾਂਜੀ ਦੋਸਤੋ, ਤੇ ਆਹ ਪਤਾ ਨਹੀਂ ਕੀ ਤਿੱਖਾ ਕਰੀ ਜਾਂਦਾ, ਵੱਢੂ ਆ ਓਏ ਅੱਜ। ਕੋਈ ਸੰਦ ਤਿਆਰ ਕਰੀ ਜਾਂਦਾ ਇਹਦੇ ਨਾਲ ਤੇ ਵੱਢਾਂਗੇ ਇਹਦੇ ਨਾਲ।
ਆ ਦੇਖੋ ਭਾਈ ਕਿੰਨਾ
ਕਿਵੇਂ ਆਉਂਦੇ ਬਿਨਾਂ ਪੌੜੀ ਤੋਂ ਉਧਰੋਂ ਆਇਆ ਬਾਈ ਇਹ, ਤੇ ਆਪਾਂ ਤਾਂ ਮੈਨੂੰ ਤਾਂ ਲੱਗਦਾ ਕੰਧ ਤੇ ਵੀ ਨੀ ਤੁਰਿਆ ਜਾਣਾ ਹਨਾ ਓਏ।
ਭਰਾਵਾ ਫੇਰ ਹੀ।
ਤੇ ਉਹ ਬੈਠੇ ਆ, ਕਦੋਂ ਦੇ ਬੈਠੇ ਆ ਓਏ, ਇਹ ਤੜਕੇ ਦੇ ਬੈਠੇ ਆ ਤੇ ਟਾਈਮ ਦੇਖ ਲਾ 3 ਵੱਜ ਗਏ ਤੇ ਤਾਂ ਹੀ ਬੈਠੇ ਆ, ਪਤਾ ਨਹੀਂ ਕਿਵੇਂ ਬੈਠੇ ਰਹਿੰਦੇ ਆ। ਆਪਣੀਆਂ ਤਾਂ ਲੱਤਾਂ ਕੰਮਾਂ ਲੱਗ ਜਾਂਦੀਆਂ ਹਨਾ ਓਏ।
ਹੋ ਜਾਂਦਾ।
ਇੱਕ ਆ ਜਾਂਦਾ ਭਾਈ।
ਹੱਥ ਲਵਾਓ ਇਹਦੇ। ਹੱਸਦਾ ਹੈ।
ਹੱਸਦਾ ਹੈ? ਹਾਂ, ਹੱਸਦੇ ਆ ਇਹ।
ਇਹ ਸੀ ਜਾਂਦੇ ਆਪਾਂ ਡਰ ਲੱਗਦਾ।
ਇਹ ਹੱਸਦੇ ਆਪਾਂ ਨੂੰ ਡਰ ਲੱਗਦਾ ਕਹਿੰਦਾ।
ਫੜ ਕੇ ਰੱਖੀ ਗੰਗਾ, ਫੜ ਕੇ ਘੋੜਾ।
ਘੋੜਾ।
ਫੜ ਕੇ ਰੱਖੀ ਘੋੜਾ, ਭੱਜ ਬਈ ਪਰਲੇ ਪਾਸੇ ਚੜ ਮਾਰ।
ਸੰਗਲ ਪਾ ਦੋ ਘੋੜੇ ਦੇ।
ਸੰਗਲ ਹੁਣ ਇਸ ਤਰ੍ਹਾਂ ਦਾ ਬਣ ਕੇ ਖੜਿਆ, ਉਧਰੋਂ ਦਿਖਾਉਣਾ ਉਹ ਤੁਹਾਨੂੰ ਮੈਂ। ਇਹ ਭਾਈ ਸਾਰੇ ਆ ਚੈਨਰ ਜੇ ਧਰਤੇ ਹਨਾ, ਤੇ ਹੁਣ ਕੁਛ ਇਸ ਤਰ੍ਹਾਂ ਦਾ ਲੱਗਦਾ ਇਹ। ਤੇ ਕੱਲ ਨੂੰ ਆਪਾਂ ਇਹਦੇ ਭਾਈ ਚਾਦਰਾਂ ਟੀਨਾਂ ਜੋ ਵੀ ਹੈਗਾ ਨਾ ਉਹ ਧਰਾਂਗੇ। ਤੇ ਹੁਣ ਇਹ ਇਸ ਤਰ੍ਹਾਂ ਦਾ ਲੱਗਣ ਲੱਗ ਗਿਆ ਇਹ। ਅੱਗੇ ਨੂੰ ਠੀਕ ਲੱਗਦਾ ਹੈਗਾ। ਆ ਤੁਹਾਨੂੰ ਚਾਦਰਾਂ ਲਾਉਂਦੇ ਵੀ ਦਿਖਾਤੇ ਸੀ ਇਹਦੇ ਵਿੱਚ ਹਨਾ, ਦੇਖ ਇਹ ਜਿਹਾ ਲੱਗਦਾ ਹਨਾ। ਉਹ ਕਿਵੇਂ ਵਕੀਲਾ ਮੇਰਾ ਬਾਬਾ ਫੜਾਈ ਜਾਂਦਾ। ਇਧਰੋਂ ਸਾਹਮਣੇ ਸੂਰਜ ਵੱਜਦਾ ਤੇ ਕਿੰਨਾ ਭੈੜਾ ਲੱਗਦਾ ਨਾ।
ਆਗੇ ਕਰਦੇ ਰਹੋ, ਨੀਚੇ ਕਰ।
ਹਾਂਜੀ ਦੋਸਤੋ, ਅੱਜ ਭਾਈ ਮਾਤਾ ਦੇ ਛੱਤ ਦੇ ਜਾਣੀ ਕਿ ਟੀਨਾਂ ਦਾ ਅੱਜ ਕੰਪਲੀਟ ਕਰ ਦੇਣਗੇ ਮਿਸਤਰੀ ਸਾਰਾ। ਤੇ ਕੱਲ ਤੁਸੀਂ ਆ ਦੇਖੀ ਹੋਊ ਅਗਲੇ ਵਲੌਗ ਦੇ ਵਿੱਚ ਹੈ ਨਾ। ਤੇ ਆਹ ਟੀਨਾਂ ਤੇ ਚਾਦਰਾਂ ਆਪਾਂ ਲਾਂਘਾ ਸੀ ਇੱਥੋਂ। ਤੇ ਆਹ ਕਿਹੜਾ ਗਰਮ ਜਿਹਾ ਵਾਲਾ ਹੋਣ ਵਾਲਾ ਨਹੀਂ ਹੁੰਦਾ, ਉਹ ਦਿਖਾਏ ਸੀ ਤੁਹਾਨੂੰ। ਤੇ ਹੁਣ ਕਾਰਿਆਕ੍ਰਮ ਜਾਰੀ ਹੈਗਾ, ਸੇਵਾਦਾਰ ਸਾਰੇ ਪਹੁੰਚ ਗਏ ਤੇ ਕੰਮ ਭਾਈ ਸ਼ੁਰੂ ਕਰਤਾ ਸੇਵਾਦਾਰਾਂ ਨੇ ਸਾਰਿਆਂ ਨੇ। ਕਿਰਪਾ ਹੋਈ ਹੈ ਮਾਤਾ ਦੀ ਤੇ ਸਾਰੇ ਸੇਵਾਦਾਰ ਭਾਈ ਮੌਕੇ ਤੇ ਪਹੁੰਚ ਗਏ। ਹੋਰ ਭਾਈ ਕੀ ਹਾਲ ਆ ਸਾਰਿਆਂ ਦਾ? ਠੀਕ ਹੋ? ਤੇ ਆਹ ਥੱਲੇ ਭਾਈ ਇਸ ਤਰ੍ਹਾਂ ਪਾਉਂਦੇ ਆ ਉਹ ਕੁਛ ਇਹ। ਕੱਲ ਆਪਾਂ ਦੇਖੀ ਜਾਂਦੇ ਸੀ ਨਾ ਵੀ ਕੀ ਕਰਨਗੇ, ਕਿਵੇਂ ਖੜਾਉਣਗੇ ਇਹਨੂੰ ਥੱਲੇ। ਆਹ ਕੀ ਹੈ ਬਰੀਕ ਜਿਹੀ ਕਿ ਤਾਰ ਆ ਗਈ ਇਹ? ਆ ਕੁੱਪ ਵਾਲੀ ਤਾਰ ਆ ਗਈ ਆ।
ਹਾਂਜੀ, ਚਾਰ ਤਾਰਾਂ ਇੱਕ ਦੇ।
ਚਾਂਦੀ ਦੀ ਭਾਈ, ਚਾਂਦੀ ਦੀ ਛੱਤ ਬਣਾਈ ਹੈ ਮਾਤਾ ਨੇ।
ਚਾਂਦੀ ਦੀ ਤਾਰ ਹੈ, ਚਾਂਦੀ ਦੀ ਛੱਤ ਹੈ।
ਕਿਆ ਬਾਤ ਹੈ।
ਤੇ ਚਾਰ ਤਾਰਾਂ ਪਾਉਂਦੇ ਆ ਮਿਸਤਰੀ ਭਾਈ, ਕਹਿੰਦੇ ਵੀ ਚਾਰ ਪਾਵਾਂਗੇ।
ਕਿੰਨੀਆਂ ਤਾਰਾਂ?
ਚਾਰ।
ਚਾਰ।
ਪਹਿਲਾਂ ਤਿੰਨ ਕਹਿੰਦੇ, ਹੁਣ ਕਹਿੰਦੇ ਚਾਰ ਪਾਵਾਂਗੇ, ਆਪਦੇ ਸ਼ੌਂਕ ਦਾ ਕੰਮ ਕਰਾਂਗੇ।
ਵੀ ਉਹ ਝੋਲੀ ਜੀ ਨਹੀਂ ਪੈਂਦੀ।
ਝੋਲੀ ਨਹੀਂ ਪੈਂਦੀ, ਆਪਦੇ ਚਾਰੂ ਕੰਮ ਕਰਾਂਗੇ।
ਹਾਂ, ਇਹ ਸ਼ਾਇਦ ਉਹੀ ਚੀਜ਼ ਯਾਰ, ਮਤਲਬ ਪਾਣੀ ਵਾਲੀ ਟੈਂਕੀਆਂ ਤੇ ਨਹੀਂ ਲਾਉਂਦੇ ਹਨਾ ਬਾਹਰ ਆਪਾਂ। ਹਾਂ, ਉਹੀ ਹੈਗੀ, ਉਹੀ ਹੈ।
ਆ ਖਿੱਚਣਾ ਪਊਗਾ ਹੁਣ ਸਿਰੇ ਫੜ ਲੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਖਾਸਾ ਭਾਰਾ ਹੋਏ ਤਾਂ। ਤੇ ਮਿਸਤਰੀਆਂ ਨੇ ਭਾਈ ਕੰਮ ਸ਼ੁਰੂ ਕੀਤਾ ਹੈਗਾ। ਇੱਧਰ ਨਹੀਂ ਭਾਈ, ਪਤਾ ਨਹੀਂ ਕੋਈ ਹੋਊਗਾ ਕਾਰਨ, ਖੈਰ ਬਾਅਦ ਚ ਦੇਖਾਂਗੇ। ਖੈਰ ਇਹ ਠਹਿਰ ਕੇ ਆ ਮੇਰਾ ਬਾਬਾ ਨਾ ਠਹਿਰ ਕੇ ਖੜ ਜਾ, ਕਹਿੰਦਾ ਇੰਨਾ ਕਾਹਲੀ ਨਾ ਕਰ ਤੂੰ। ਹੋਰ ਭਾਈ ਮਿਸਤਰੀ ਕੀ ਹਾਲ ਹੈ? ਵਧ ਗਈ ਚਾਹੀਦੇ ਆ ਭਾਈ। ਤੇ ਤੁਹਾਨੂੰ ਦਿਖਾਵਾਂਗੇ ਤੇ ਬਣੇ ਰਹੋ ਨਾਲ ਭਾਈ। ਤੇ ਸਾਰਿਆਂ ਨੂੰ ਭਗਤਾਂ ਨੂੰ ਆਪਾਂ ਜੈ ਮਾਤਾ ਦੀ ਕਹਿਣੇ ਹੈਗੇ।
ਜੈ ਮਾਤਾ ਦੀ।
ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਇਹ ਕਿਵੇਂ ਪਹੁੰਚਾਉਂਦੇ ਆ ਤਾਂ ਇਹ, ਤੇ ਆਪਾਂ ਦੇਖਦੇ ਆ ਕੀ ਗੱਲਬਾਤ ਆ ਤੇ ਕਿਵੇਂ ਫੜਾਉਂਦੇ ਆ ਤੇ ਕਿਵੇਂ ਇਹ ਲਾਉਂਦੇ ਆ। ਅੱਗੋਂ ਖੜੀ ਕਰਨੀ ਹੈ।
ਧਰ ਦੇ ਪੁੰਜੇ। ਲਾ ਦੇ, ਲਾ ਦੇ, ਲਾ ਦੇ।
ਪਹਿਲਾਂ ਕਿਹੜਾ ਚਿਲਕਣਾ ਜਾਂ ਕਾਗਜ਼ ਨਹੀਂਗਾ ਹਨਾ, ਉਹ ਇਹਨਾਂ ਨੇ ਭਾਈ ਪਹਿਲਾਂ ਵਿਛਾਇਆ ਹੋਇਆ। ਉਹ ਦੇਖ, ਹੁਣ ਉਹਦੇ ਉੱਤੇ ਚਾਦਰ ਧਰਨਗੇ ਇਹ। ਉਹਦੇ ਉਹ ਪਹਿਲਾਂ ਵਿਛਾ ਰੱਖਿਆ ਨਾ, ਪਹਿਲਾਂ ਤਾਂ ਕੁੱਪ ਵਾਲੀਆਂ ਤਾਰਾਂ ਪਾਈਆਂ ਥੱਲੇ ਚਾਰ ਵੀ ਝੋਲੀ ਨਾ ਪਵੇ, ਤੇ ਆਹ ਪੋਲਾ ਜਿਹਾ ਕਾਗਜ਼ ਜਿਹਾ ਕਿਹੜਾ ਇਹ ਪਹਿਲਾਂ ਉਹਦੇ ਉੱਤੇ ਤਾਰਾਂ ਦੇ ਉੱਤੇ, ਫਿਰ ਹੁਣ ਉਹਦੇ ਉੱਤੇ ਚਾਦਰ ਧਰਦੇ ਆ, ਫਿਰ ਉਹਦੇ ਉੱਤੇ ਨਟ ਕਸਣਗੇ। ਐਦਾਂ ਕਾਰਿਆਕ੍ਰਮ ਕਰਦੇ ਆ ਇਹ। ਆ ਦੇਖ, ਸੌਖਾ ਹੀ ਆ ਘਰ ਫੜਾਉਣਾ ਵੀ, ਕੇਰਾਂ ਸਾਨੂੰ ਐਂ ਲੱਗਦਾ ਵੀ ਫੜਾਵਾਂ ਕਿਵੇਂ ਤਾਂ ਹਨਾ, ਪਰ ਉਹ ਲੈ ਕੇ ਖਿੱਚ ਕੇ। ਇੱਕ ਚਾਦਰ ਪੂਰੀ ਆ ਜਾਂਦੀ ਆ ਉਹ ਸਾਰੇ ਤੇ। ਇਹ 'ਚ ਛੋਟੇ ਪੀਸ ਵੀ ਹੈਗੇ ਆ, ਹੋ ਸਕਦਾ ਉਹ ਪਾਸਿਆਂ ਤੇ ਲਾਉਣ, ਉਹ ਕਿਵੇਂ ਉਹ ਸੈਟਿੰਗ ਕਰ ਰੱਖੀ ਹੈ ਨਾ, ਆਹ ਹੋ ਸਕਦਾ ਉੱਥੇ ਲਾਉਣ ਇਹ, ਤੇ ਇਦਾਂ ਕਰਦੇ ਆ ਇਹ ਕੰਮ। ਆਹ ਦੇ ਹੁਣ ਇਹ ਕੱਟ ਲਿਆ ਕਰਨਗੇ ਤੇ ਰੇਤੇ ਤੋਂ ਵੀ ਰੇਤਾ ਨਾ ਲੱਗੇ ਤੇ ਪੱਲੀ ਦੇ ਉੱਤੇ ਕਾਗਜ਼ ਦੇ ਉੱਤੇ ਧਰ ਦਿੰਦੇ ਆ। ਠੀਕ ਹੈ, ਖੈਰ ਗੱਲਬਾਤ ਆ, ਕਦੋਂ ਬਣ ਗਿਆ, ਕੰਪਲੀਟ ਹੋ ਗਿਆ, ਉਦੋਂ ਜ਼ਿਆਦਾ ਦੇਖਣ 'ਚ ਆਨੰਦ ਆਊਗਾ। ਕਹਿੰਦਾ ਉਹ ਮੇਰੇ ਬਾਬੇ ਨੇ ਕੈਚ ਕਰ ਲਿਆ ਸੀ, ਬਾਬਾ ਕਰਨਾ ਸੀ ਕੈਚ ਓਏ। ਉਹੀ ਲੱਗਦਾ ਇਹ ਵੀ ਖਰ ਭਾਰਾ ਹੈ ਨਾ ਬਾਬਾ। ਇਹ ਚਾਂਦੀ ਦੇ ਵਰਕ ਲਾਉਣੇ ਆ, ਕਿਵੇਂ ਆਪਾਂ ਕਾਜੂ ਕਤਲੀ ਬਰਫੀ ਦੇ ਨਹੀਂ ਲਾਉਂਦੇ ਹੁੰਦੇ, ਇਹ ਚਾਂਦੀ ਵਾਲੇ ਵਰਕ ਵੱਜਦੇ ਆ। ਤੇ ਬਾਕੀ ਆ ਦੋਧੀਆਂ ਨੂੰ ਪਤਾ ਹੋਊ। ਆਹ ਕੀ ਹੋ ਗਿਆ? ਆਹ ਕੱਟਾ ਜਿਹਾ ਕੀ ਜਿਹੜਾ ਤਾਂ ਓਏ ਪੋਲਾ ਹੋਇਆ
ਉਹ ਜਵਾਕਾਂ ਦੇ ਸਾਰੀਆਂ ਜਿਹੜਾ ਕੰਮ ਹੈ।
ਪੋਲਾ ਹੈ ਨਾ,
ਚਾਹ ਫੜਾਓ ਚਾਹ।
ਇਹ ਤਾਂ ਉੱਤੇ ਤੁਰੇ ਫਿਰਦੇ ਆ ਭਾਈ ਸਾਰੇ, ਮਸ਼ੀਨਾਂ ਲਈ ਫਿਰਦੇ ਆ। ਉਹ ਮਸ਼ੀਨਾਂ ਨਾਲ ਨਾ ਨਟ ਕੱਸਦੇ ਆ, ਚਾਦਰ ਨੂੰ ਨਾ ਸੈੱਟ ਕਰ ਦਿੰਦੇ ਆ ਟਾਈਟ, ਇਸ ਕਰਕੇ ਉਹਦੇ ਵਿੱਚ ਨਟ ਸਕਰੂ ਲਾ ਲਓ। ਤੇ ਆ ਚਾਂਦੀ ਵਾਲੇ ਵਰਕ, ਆਹ ਸਕੀਮ ਦੇਖੋ ਇਹਨਾਂ ਚੱਕਣ ਦੀ। ਚੱਲ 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 ਚੱਲ, ਲੈ ਗਏ ਲੈ ਗਏ ਲੈ ਗਏ। ਉਹ ਤੜਕੇ ਤਾਂ ਯਾਰ ਸਹੀ ਪਾਈ ਜਾਂਦੇ ਸੀ, ਹੁਣ ਢਿੱਲਾ ਨਹੀਂ ਹੋ ਗਿਆ ਕੰਮ ਹੈ? ਕੀ ਕਰਿਆ ਕੁਛ ਇਹਨਾਂ ਨੇ ਇੱਥੇ? ਪੱਕਾ ਕੰਮ ਕਰਿਆ। ਠੀਕ ਹੈ ਜੀ, ਬਸ ਜਮਾਂ ਕੋਕਾ ਹੀ ਲੱਗ ਗਿਆ। ਚੰਗਾ।
ਪਹਿਲਾਂ ਭਾਈ ਲਟੋਪਿੰਗ ਹੋ ਕੇ ਤੇ ਹੁਣ ਨਾ ਕਿਵੇਂ ਦਰਖਤ ਨਹੀਂ ਪੱਟਦੇ ਹੁੰਦੇ ਆਪਾਂ, ਉਵੇਂ ਮੰਡ ਗਏ ਇਹ।
ਓਏ ਹੋ ਜਾਏ ਕੁਛ ਨਹੀਂ ਲੱਗ ਪਾਉਣਾ।
ਹੁਣ ਭਾਈ ਇਹਦੇ ਤਣੇ ਪੱਟਣ ਲੱਗ ਗਏ ਇਹ ਮੁੰਡੇ।
ਕੱਚ ਲਾਂਗੇ ਇਹਨੂੰ।
ਤੇ ਪਹਿਲਾਂ ਸਕੀਮ ਸੀਗੀ ਚੱਕਣ ਦੀ ਉਤੋਂ।
ਉਹ 2 ਫੁੱਟ ਹੋਊ ਮਸਾਂ।
ਉਹ ਤਾਂ ਇੰਨਾ ਸੀਗਾ ਗੋਡੇ ਜਿੰਨਾ ਉੱਥੇ ਦਾ।
ਉਹ 2 ਫੁੱਟ ਮਸਾਂ ਹੋਊ, ਬਾਹਰ ਨਹੀਂ ਹੋਣਾ ਇਹ।
ਇਹ ਹੁਣ ਕੀ ਪਤਾ।
ਹੁਣ ਇਹਨੂੰ ਥੱਲੋਂ ਪੱਟਦੇ ਆ ਤੇ ਇਹਨੂੰ ਐਵੇਂ ਕੰਪਲੀਟ ਲੈ ਕੇ ਚੱਲਾਂਗੇ ਉਧਰ।
ਪਰਲੇ ਪਾਸੇ ਪੱਟ।
ਇਹ ਖਾਸਾ ਭਾਰੀ ਉਵੇਂ ਲੱਗਦਾ ਸਿਰ ਜਾ ਇਹ।
ਪਾਸੇ ਪੱਟ ਇੱਧਰ ਨੂੰ ਔਖੀ ਪੱਟੀ ਉੱਪਰ ਚੱਲੀ ਜਾਂਦੀ ਇੱਕ ਪਰਲੇ ਪਾਸੇ।
ਕੋਸ਼ਿਸ਼ ਸਾਡੀ ਨਾ ਕਾਮਯਾਬ ਰਹਿ ਗਈ ਤੇ ਅਸੀਂ ਹੁਣ ਤਣੇ ਵੱਢਦੇ ਹਾਂ ਇਹਦੇ ਥੱਲੋਂ। ਹਾਂਜੀ ਦੋਸਤੋ, ਜਿਨ੍ਹਾਂ ਨੇ ਪਿਛਲੇ ਬਲੌਗ ਦੇ ਵਿੱਚ ਕਮੈਂਟ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲਾਂ ਸਿਮਰਜੀਤ ਸਿੱਧੂ, ਪਿੰਡ ਤਾਰੂਆਣਾ, ਉਹ ਵੀਰ ਦਾ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਭਾਈ, ਕਮੈਂਟ ਕੀਤਾ। ਤੇ ਅੱਗੇ ਵੀਰ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਕਮੈਂਟ ਕੀਤਾ, ਸ਼ੁਕਰੀਆ। ਤੇ ਅੱਗੇ ਕਮੈਂਟ ਦੀ ਵਾਰੀ ਤਸਵਿੰਦਰ ਸਿੰਘ ਵੜੈਚ, ਤਸਵਿੰਦਰ ਸਿੰਘ ਵੜੈਚ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅੱਗੇ ਵਕੀਲ ਸਿੰਘ, ਵਕੀਲ ਸਿੰਘ ਦੋ ਹੈਗੇ, ਇਹ ਦੋਨਾਂ ਵੀਰਾਂ ਦਾ ਹੀ, ਦੋਨਾਂ ਵਕੀਲਾਂ ਦਾ ਹੀ ਧੰਨਵਾਦ ਕਰਦਾ, ਸ਼ੁਕਰੀਆ। ਉਹ ਵਕੀਲ ਦਾ ਵੀ ਧੰਨਵਾਦ ਹੈ ਤੇ ਇੱਕ ਵਕੀਲ ਸਿੰਘ ਉਹਦਾ ਵੀ ਧੰਨਵਾਦ ਹੈ। ਤੇ ਨਵੇਂ ਸਾਲ ਦੀ ਤੁਹਾਨੂੰ ਫੇਰ ਆ, ਕਿਉਂਕਿ ਉਹ ਪਿਛਲੇ ਨਵੇਂ ਸਾਲ ਵਾਲੇ ਦਿਨ ਕਮੈਂਟ ਕੀਤੇ ਸੀ, ਉਹ ਕਈ ਨਵੇਂ ਭਰਾ ਆਏ ਸੀ, ਉਹਨਾਂ ਨੂੰ ਭਾਈ ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ। ਤਾਂ ਉਮੀਦ ਕਰਦਾ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਤਾਂ ਮਿਲਦੇ ਹਾਂ ਫਿਰ ਕਿਸੇ ਅਗਲੇ ਵਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।